ਰਾਹੁਲ।
ਇੱਧਰ ਪਾਸੇ ਆ ਜਾਓ।
ਇਹ ਸਾਰਾ ਪਤੰਗ ਬਾਜ਼ਾਰ। ਚਲੋ ਜੀ, ਮੈਂ ਤਾਂ ਇੱਕ ਹੀ ਰਿਕੁਐਸਟ ਕਰਨਾ ਹੈ ਤੁਹਾਨੂੰ ਸਾਰਿਆਂ ਨੂੰ, ਇਹ ਜਿਹੜੀ ਚਾਈਨਾ ਡੋਰ ਨਾਂ ਦੀ ਇੱਕ ਬਿਮਾਰੀ ਹੈ, ਇਹਨੂੰ ਡਿਸੂਏਡ ਕਰੋ ਲੋਕਾਂ ਨੂੰ, ਨਾ ਵੇਚੋ।
ਆਇਆ ਦਾ ਤੇ ਮੈਨੂੰ ਦੱਸੋਗੇ ਵੀ ਜਿਹੜਾ ਬੰਦਾ ਪਕੜਿਆ ਜਾਏਗਾ, ਉਹ 25,000 ਉਹਨੂੰ ਨਾਮ ਪਰ ਐਟ ਸਪੋਰਟ ਦਿੱਤਾ ਜਾਏਗਾ ਤੇ ਉਹਦੇ ਕਰਕੇ ਕੌਣ ਪੰਗਾ ਦੇਗਾ ਤੇ ਹਾਂਜੀ।
ਰੈਡੀ ਹੈ ਤੁਹਾਡਾ? ਚਲੋ ਜੀ, ਮੈਂ ਤਾਂ ਇੱਕ ਹੀ ਰਿਕੁਐਸਟ ਕਰਨਾ ਹੈ ਤੁਹਾਨੂੰ ਸਾਰਿਆਂ ਨੂੰ, ਇਹ ਜਿਹੜੀ ਚਾਈਨਾ ਡੋਰ ਨਾਂ ਦੀ ਇੱਕ ਬਿਮਾਰੀ ਹੈ, ਇਹਨੂੰ ਡਿਸੂਏਡ ਕਰੋ ਲੋਕਾਂ ਨੂੰ, ਨਾ ਵੇਚੋ, ਨਾ ਲੈ ਕੇ ਆਓ। ਇਹਦੇ ਕਰਕੇ ਨਾ ਦੋ ਡੈਥ ਹੋ ਚੁੱਕੀਆਂ 15 ਦਿਨਾਂ ਤੋਂ ਬਹੁਤ ਇੰਜਰਡ ਹੋਏ ਆ। ਪਸ਼ੂ ਪੰਛੀਆਂ ਨੂੰ ਤਾਂ ਕਿੰਨਾ ਨੁਕਸਾਨ ਹੁੰਦਾ ਉਹ ਤਾਂ ਕਾਊਂਟ ਹੀ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਲੇਕਿਨ ਇਸ ਬਾਜ਼ਾਰ ਦੇ ਵਿੱਚ ਨਾ ਚਾਈਨਾ ਡੋਰ ਨਹੀਂ ਵੇਚਣੀ।
ਚਲੋ ਵਧੀਆ ਹੈ ਜੀ।
ਹਾਂ, ਬਿਲਕੁਲ 100% ਕੋਈ ਵੇਚ।
ਯੰਗ ਕਾਉਂਸਲਰ ਹੈ।
ਹਾਂ
ਹਾਂਜੀ।
ਠੀਕ ਹੈ ਜੀ।
ਆਜਾ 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 ਆਜਾ।
ਚਾਈਨਾ ਡੋਰ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਲਾਅ ਐਂਡ ਆਰਡਰ ਅੱਜ ਜਲੰਧਰ ਦੇ ਸ਼ਹਿਰ ਦੇ ਵਿੱਚ ਨੇ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਪੰਜਾਬ ਦੇ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ, ਉਹਨਾਂ ਦੇ ਨਾਲ police commissioner Swapan Sharma, joint commissioner Sandeep Sharma ਤੇ ਹੋਰ ਵੀ ਤੁਸੀਂ ਦੇਖ ਰਹੇ ਹੋ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਚਾਈਨਾ ਡੋਰ ਨੂੰ ਲੈ ਕੇ ਕੀ ਕੀ ਪ੍ਰਬੰਧ ਕੀਤੇ ਗਏ ਨੇ, ਇਸ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਰਹੇ ਹੋ ਦੁਕਾਨਦਾਰ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਚਾਈਨਾ ਡੋਰ ਨੂੰ ਲੈ ਕੇ ਕਈ ਗੱਲਬਾਤ ਦੇ ਵਿੱਚ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਵੀ ਕਿਹੜੀਆਂ ਸੁਣੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੰਜਾਬ ਦੇ ਡੀਜੀਪੀ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ, ਸਖਤੀਆਂ ਵਰਤੀਆਂ ਜਾ ਰਹੀਆਂ। ਇਸ ਬਾਰੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਡੀਜੀਪੀ ਜੋ ਅਰਪਿਤ ਸ਼ੁਕਲਾ ਨੂੰ ਲੈ ਕੇ ਕੀ ਕੀ ਪ੍ਰਬੰਧ ਕੀਤੇ ਜਾਣ।
ਸਰ, ਅੱਜ ਚਾਈਨਾ ਡੋਰ ਦੇ ਲੈ ਕੇ ਦੁਕਾਨਦਾਰਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ?
ਦੇਖੋ, ਇਹ ਚਾਈਨਾ ਡੋਰ ਇੱਕ ਬਹੁਤ ਵੱਡਾ ਕੋਹੜ ਹੈ, ਜਿਹਦੇ ਕਰਕੇ ਹਰ ਸਾਲ ਬੇਸ਼ਕੀਮਤੀ ਜਾਨਾਂ ਵੀ ਜਾਂਦੀਆਂ ਔਰ ਬਹੁਤ ਸਾਰੇ ਲੋਕ ਇੰਜਰਡ ਹੁੰਦੇ ਆ। ਸੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਪੂਰੀ ਸਟੇਟ 'ਚ ਕਿ ਜਿਹੜਾ ਵੀ ਚਾਈਨਾ ਡੋਰ ਦਾ ਕੋਈ ਵੇਚਣ ਵਾਲਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪਰਚੇ ਦਰਜ ਹੋਣ, ਕਾਨੂੰਨੀ ਕਾਰਵਾਈ ਕਰਕੇ ਔਰ ਉਸ ਨੂੰ ਜੇਲ੍ਹ ਭੇਜਿਆ ਜਾਵੇ।
ਜੀ।
ਪਿਛਲੇ ਸਾਲ ਪੂਰੇ ਸਾਲ ਦੇ ਵਿੱਚ ਜਿੱਥੇ ਤਕਰੀਬਨ 109 ਪਰਚੇ ਦਰਜ ਹੋਏ ਸੀ, ਅਜੇ ਜਨਵਰੀ ਦਾ ਮਹੀਨਾ ਚੱਲ ਰਿਹਾ ਔਰ 100 ਤੋਂ ਵੱਧ FIR Punjab ਦੇ ਵਿੱਚ ਦਰਜ ਹੋ ਚੁੱਕੀਆਂ ਨੇ। ਸੋ ਬੜੀ ਸੰਜੀਦਗੀ ਨਾਲ ਅਸੀਂ ਇਸ ਟੀਚੇ ਨੂੰ ਅੱਗੇ ਵਧਾ ਰਹੇ ਹਾਂ ਔਰ ਕਿਉਂਕਿ ਇਹ ਜਿਹੜੇ 2 ਮਹੀਨੇ ਆ ਪਤੰਗਬਾਜ਼ੀ ਦੇ ਹੁੰਦੇ ਆ, ਜਨਵਰੀ, ਫਰਵਰੀ, ਬਸੰਤ ਤੱਕ ਇਹ ਕਾਫੀ ਹੁੰਦੀ ਹੈ। ਔਰ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਚਾਈਨਾ ਡੋਰ ਵਿਕਣ ਦੀ ਕੋਈ ਇਤਲਾਹ ਹੋਵੇ, ਸਾਡੇ 112 ਨੰਬਰ ਤੇ ਜਾਂ ਲੋਕਲ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਉਸ ਦੇ ਖਿਲਾਫ ਅਸੀਂ ਐਕਸ਼ਨ ਲੈ ਸਕੀਏ।
ਦੁਕਾਨਦਾਰਾਂ ਨਾਲ ਮੀਟਿੰਗ ਕੀਤੀ?
ਦੁਕਾਨਦਾਰਾਂ ਨਾਲ ਮੀਟਿੰਗ ਕਰਕੇ ਜਿਹੜੇ ਹੋਲਸੇਲਰਸ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਗਈ ਕਿ ਉਹ ਨਾ ਚਾਈਨਾ ਡੋਰ ਨੂੰ ਲੈ ਕੇ ਆਉਣ ਔਰ ਨਾ ਉਹਨੂੰ ਅੱਗੇ ਵੇਚਣ, ਤਾਂ ਕਿ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ।
ਦੁਕਾਨਦਾਰਾਂ ਵੱਲੋਂ ਕੀ ਰਿਸਪੌਂਸ ਮਿਲਿਆ?
ਨਹੀਂ, ਬੜਾ ਵਧੀਆ ਹੁੰਗਾਰਾ ਮਿਲਿਆ ਔਰ ਉਹਨਾਂ ਨੇ ਅਸ਼ੋਰ ਕੀਤਾ ਹੈ ਕਿ ਜਿਹੜਾ ਕੋਈ ਹੋਲਸੇਲਰਸ ਨੇ, ਉਹ ਲੈ ਕੇ ਨਹੀਂ ਆਉਣਗੇ, ਨਾ ਅੱਗੇ ਰਿਟੇਲ ਕਰਨਗੇ।
ਸਰ, ਕਿੱਦਾਂ ਅੰਮ੍ਰਿਤਸਰ, ਲੁਧਿਆਣਾ ਦੇ, ਅੰਮ੍ਰਿਤਸਰ, ਬਟਾਲੇ ਦੇ ਵਿੱਚ ਡਰੋਨ ਚਲਾਏ ਜਾਂਦੇ ਸੀ, ਏਦਾਂ ਹੀ ਜਲੰਧਰ ਦੇ ਵਿੱਚ ਵੀ ਏਦਾਂ ਹੀ ਡਰੋਨ ਪੰਜਾਬ ਦੇ ਵਿੱਚ?
ਜਿਹੜੀ ਅੱਜ ਵੀ ਡੋਰ ਫੜੀ ਗਈ ਹੈ ਉਹਦੇ?
ਹਾਂ, ਇਸੇ ਤਰ੍ਹਾਂ ਦੀ ਪਲੈਨਿੰਗ CP ਸਾਹਿਬ ਨੇ ਇੱਥੇ ਵੀ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਅਸੀਂ ਇਹ ਵੀ ਕੀਤਾ ਹੈ ਕਿ ਜਿੱਥੇ ਵੀ ਕੋਈ ਇਹ ਚਾਈਨਾ ਡੋਰ ਫੜੀ ਜਾਂਦੀ ਹੈ, ਉਹਦੇ ਬੈਕਵਰਡ ਲਿੰਕੇਜਸ ਤੇ ਜਾ ਕੇ ਕਿ ਉਹਦਾ ਹੋਲਸੇਲਰ ਕੌਣ ਹੈ ਔਰ ਉਸ ਦਾ ਮੈਨੂਫੈਕਚਰਰ ਕੌਣ ਹੈ ਜਾਂ ਉਹਦਾ ਇੰਪੋਰਟਰ ਕੌਣ ਹੈ, ਤਾਂ ਕਿ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਡੀਜੀਪੀ ਲਾਅ ਐਂਡ ਆਰਡਰ, ਜਿਨ੍ਹਾਂ ਨੇ ਦੱਸਿਆ ਹੈਗਾ ਜੋ ਹੈ ਚਾਈਨਾ ਡੋਰ ਨੂੰ ਲੈ ਕੇ ਕੀ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ, ਤੇ ਉਸ ਦੇ ਉੱਤੇ ਉਹਨਾਂ ਦਾ ਕਹਿਣਾ ਕੋਈ ਇਤਲਾਹ ਦਿੰਦਾ 112 ਦੇ ਉੱਤੇ ਉਹਨਾਂ ਦੇ ਜੋ ਹੈ ਸਖਤ ਕਾਰਵਾਈ ਹੈ ਉਸ ਦੀ, ਜੋ ਹੈ ਕਿੱਥੋਂ ਲੈ ਕੇ ਆਉਂਦੇ ਨੇ, ਹੋਲਸੇਲ ਕਿਹੜੀ ਜਗ੍ਹਾ ਤੋਂ ਬਣਾਈ ਹੈ, ਉਸ ਦੇ ਉੱਤੇ ਵੀ ਮਾਮਲੇ ਦਰਜ ਕੀਤੇ ਜਾਣਗੇ। ਪੰਜਾਬ ਦੇ ਵਿੱਚ ਲਗਾਤਾਰ ਚਾਈਨਾ ਡੋਰ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਸਖਤੀ ਕਿਹੜੀ ਵਰਤੀ ਜਾ ਰਹੀ ਹੈ ਤੇ ਦੁਕਾਨਦਾਰਾਂ ਨਾਲ ਵੀ ਇਹ ਉਹਨਾਂ ਨੇ ਗੱਲਬਾਤ ਕੀਤੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਦੁਕਾਨਦਾਰ ਇੱਥੇ ਪਹੁੰਚੇ ਨੇ ਜਿਨ੍ਹਾਂ ਨਾਲ ਗੱਲਬਾਤ ਹੋਈ ਹੈ। ਪ੍ਰਧਾਨ ਜੀ, ਗੱਲ ਕਰੀਏ, ਅੱਜ ਪੰਜਾਬ ਦੇ ਡੀਜੀਪੀ ਤੁਹਾਡੇ ਕੋਲ ਪਹੁੰਚੇ ਨੇ, ਇਹ ਵਿਸ਼ਵਾਸ ਤੁਹਾਡੇ ਵੱਲੋਂ ਵੀ ਵਿਸ਼ਵਾਸਨ ਦਿੱਤਾ ਗਿਆ ਹਾਂ ਵੀ ਕੋਈ ਚਾਈਨਾ ਡੋਰ ਦੁਕਾਨਦਾਰ ਨਹੀਂ ਵੇਚਣ।
ਬਿਲਕੁਲ, ਸਾਰੇ ਦੇਖੋ ਜੀ, ਜਾਨ ਦੀ ਦੁਸ਼ਮਣ, ਦੇਖੋ ਜਾਨ ਸਾਰਿਆਂ ਨੂੰ ਪਿਆਰੀ ਹੈ।
ਜੀ।
ਔਰ ਇੱਕ ਛੋਟੇ ਜਿਹੇ ਆਪਾਂ ਚੰਦ ਪੈਸੇ ਕਮਾਉਣ ਵਾਸਤੇ ਜੇ ਅਸੀਂ ਚਾਈਨਾ ਡੋਰ ਇੱਥੇ ਕੋਈ ਬਾਜ਼ਾਰ 'ਚ ਵਿਕਦੀ ਹੈ, ਬਹੁਤ ਸ਼ਰਮਨਾਕ ਗੱਲ ਹੈਗੀ ਆ। ਔਰ ਅਸੀਂ ਸ਼ੋਰ ਕਰਦੇ ਹਾਂ ਕਿ ਇਸ ਬਾਜ਼ਾਰ ਦੇ ਵਿੱਚ ਚਾਈਨਾ ਡੋਰ ਜਿਹੜੀ ਨਾ ਵਿਕੀ ਹੈ ਤੇ ਨਾ ਵਿਕੇਗੀ।
ਇਹ ਤੁਸੀਂ ਇਸ ਬਾਜ਼ਾਰ ਦੀ ਗੱਲ ਕਰਦੇ ਹੋ, ਤੁਸੀਂ ਪ੍ਰਧਾਨ ਵੀ ਹੈਗੇ ਇਸ ਬਾਜ਼ਾਰ ਦੇ, ਸਾਰੇ ਤੁਹਾਡੇ ਨਾਲ ਅੱਜ ਗੱਲਬਾਤ ਵਿਸ਼ਵਾਸਨ ਦਿੱਤਾ ਕਿ ਜਲੰਧਰ ਵਾਲੇ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਕਿਹੜੇ ਅੱਜ ਵੀ ਚੋਰੀ ਹੈ ਚਾਈਨਾ ਡੋਰ?
ਸਾਰੇ ਜਲੰਧਰ ਵਾਸੀਆਂ ਨੂੰ ਕਿ ਪੂਰੇ ਪੰਜਾਬ, ਆਲ ਇੰਡੀਆ ਵਿੱਚ ਅਸੀਂ ਕਹਿਣਾ ਚਾਹੁੰਦੇ ਕਿ ਚਾਈਨਾ ਡੋਰ ਨੂੰ ਨਾ ਵੇਚੋ। ਆਪਣੇ ਦੇਸ਼ ਦੀ ਬਣੀ ਦੀ ਆਪਣੀ ਜਿਹੜੀ ਹੈ ਸਵਦੇਸ਼ੀ ਜਿਹੜੀ ਚੀਜ਼ਾਂ, ਉਹਨਾਂ ਡੋਰਾਂ ਨੂੰ ਵੇਚਣ, ਤਾਂ ਕਿ ਲੋਕਾਂ ਦੀ ਜਾਨ ਮਾਲ ਔਰ ਆਹ ਜਿਹੜੇ ਬੱਚਿਆਂ ਦੇ ਵੀ ਕਿਸੇ ਜੇ ਕੋਈ ਕਿਸੇ ਬੱਚੇ ਦੂਸਰੇ ਦੇ ਵੀ ਜਾਂਦਾ ਤੇ ਉਹ ਆਪਣੇ ਬੱਚੇ ਦੇ ਵੀ ਮਤਲਬ ਘਰ ਘਰ ਦਾ ਬੱਚਾ ਵੀ ਕੋਈ ਹੋ ਸਕਦਾ, ਉਹ ਵੀ ਪਤੰਗਾਂ ਉਡਾਉਂਦੇ ਆ। ਇਸ ਕਰਕੇ ਆਪਾਂ ਚਾਈਨਾ ਡੋਰ ਨੂੰ ਨਾ ਆਪਾਂ ਵੇਚੀਏ ਤੇ ਨਾ ਉਹਨੂੰ ਘਰ ਖਰੀਦ ਕੇ ਲਿਆ ਕੇ ਆਈਏ।
ਕੋਈ ਦੁਕਾਨਦਾਰ ਵੇਚਦਾ, ਕਿਆ ਤੁਹਾਡੇ ਵੱਲੋਂ ਜਾ ਕੇ ਉਹਨਾਂ ਨਾਲ ਪੁਲਿਸ ਨਾਲ ਪੂਰਾ ਟਾਈ ਅਪ ਕੀਤਾ ਜਾਏਗਾ, ਉਸ ਤੇ ਕਾਨੂੰਨੀ ਕਾਰਵਾਈ?
ਦੇਖੋ, ਪੁਲਿਸ ਦਾ ਕੰਮ ਪੁਲਿਸ ਕੋਲ ਆ। ਦੇਖੋ, ਸਾਡੇ ਲੋਕਾਂ, ਅਸੀਂ ਛੋਟੇ ਦੁਕਾਨਦਾਰ ਹਾਂ, ਅਸੀਂ ਕਿਸੇ ਕੋਲ ਜਾ ਕੇ ਕਿੰਨੇ ਅਸੀਂ ਹਾਂ, ਅਸੀਂ ਦੁਕਾਨਦਾਰਾਂ ਨੂੰ ਜਦੋਂ ਪਕੜਿਆ ਜਾਂਦਾ ਜਲੰਧਰ ਵਿੱਚ, ਅਸੀਂ ਜ਼ਰੂਰ ਉਹਨਾਂ ਨੂੰ ਸਮਝਾਵਾਂਗੇ ਕਿ ਇਹ ਬਹੁਤ ਤੁਸੀਂ ਇੱਕ ਘਿਨਾਉਣੀ ਹਰਕਤ ਕਰ ਰਹੇ ਹੋ ਔਰ ਇਹਨਾਂ ਇਹੋ ਜਿਹੇ ਜੇ ਕੋਈ ਮਾਲ ਕਿਸੇ ਕੋਲ ਪਿਆ, ਉਹਨੂੰ ਡਿਸਟਰੋਏ ਕਰ ਦਿਓ, ਨਾ ਉਹਨਾਂ ਨੂੰ ਮਾਲ ਵੇਚੋ।
ਨਹੀਂ, ਤੁਹਾਡੇ ਵੱਲੋਂ ਸਮਝਾਇਆ ਵੀ ਜਾਏਗਾ? ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਦੁਕਾਨਦਾਰ ਜੋ ਉਹਨਾਂ ਦਾ ਕਹਿਣਾ ਹੈ ਪ੍ਰਧਾਨ ਜੋ ਚਾਈਨਾ ਡੋਰ ਹੈ ਕੋਈ।